ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ, Mintu Gill Kotkapura ਵੱਲੋਂ। ਸਾਥੀਓ, ਆਪਾਂ ਦੇਖਿਆ ਪਿਛਲੀਆਂ ਸਰਕਾਰਾਂ ਨੂੰ ਵੀ ਤੇ ਆਪਾਂ ਦੇਖੀ ਆਮ ਆਦਮੀ ਪਾਰਟੀ ਦੀ ਸਰਕਾਰ ਵੀ। ਪਹਿਲਾਂ 2007 ਤੋਂ 17 ਤੱਕ ਅਕਾਲੀ ਰਹੇ ਆ, ਫਿਰ ਕਾਂਗਰਸ ਰਹੀ ਹੈ। ਕਾਂਗਰਸ ਦੇ ਵਿੱਚ ਤੁਸੀਂ ਦੇਖਿਆ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ 4 ਸਾਲ ਰਾਜ ਕੀਤਾ, ਉਸ ਤੋਂ ਬਾਅਦ ਚੰਨੀ ਨੇ 3 ਮਹੀਨੇ ਰਾਜ ਕੀਤਾ। ਪਰ ਜਿਹੜੀ ਚੀਜ਼ ਤੁਸੀਂ ਦੇਖੋਗੇ ਇੱਕ ਕਾਮਨ ਸੀ ਉਹਨਾਂ ਦੇ ਵਿੱਚ, ਉਹ ਸੀ ਕਿ ਲੋਕਾਂ ਨਾਲ ਵਾਅਦੇ ਕਰਨੇ, ਪਰ ਜਦੋਂ ਸੱਤਾ ਤੇ ਆ ਜਾਣਾ ਨਾਲ ਦੀ ਨਾਲ ਮੁੱਕਰ ਜਾਣਾ। ਕੋਈ ਪਰਵਾਹ ਨਹੀਂ ਹੁੰਦੀ ਸੀ, ਕੋਈ ਗੁਰੂ ਗ੍ਰੰਥ ਸਾਹਿਬ ਦੀ ਪਰਵਾਹ ਨਹੀਂ ਹੁੰਦੀ ਸੀ ਇਹਨਾਂ ਨੂੰ। ਗੁਰੂ ਗ੍ਰੰਥ ਸਾਹਿਬ ਦੀਆਂ, ਗੁਟਕਾ ਸਾਹਿਬ ਦੀਆਂ ਝੂਠੀਆਂ ਸੌਹਾਂ ਖਾ ਕੇ ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਵਾਅਦਾ ਖਿਲਾਫੀ ਕੀਤੀ। ਐਵੇਂ ਸ਼੍ਰੋਮਣੀ ਅਕਾਲੀ ਦਲ, ਉਹਨਾਂ ਨੇ ਪੰਜਾਬ ਵਿੱਚ ਚਿੱਟੇ ਦਾ ਇੱਕ ਦਰਿਆ ਵਗਾ ਦਿੱਤਾ, ਛੇਵਾਂ ਦਰਿਆ ਜਿਹਨੂੰ ਕਹਿੰਦੇ ਅਸੀਂ। ਉਹਨਾਂ ਨੇ ਪੰਜਾਬ ਦੀ ਜਵਾਨੀ ਨੂੰ ਐਸਾ ਕੁਰਾਹੇ ਪਾਇਆ ਕਿ ਮਾਂ ਪਿਓ ਨੇ ਸੋਚਿਆ ਕਿ ਜਵਾਕ ਇੱਥੇ ਸੇਫ ਨਹੀਂ, ਇਹਨਾਂ ਨੂੰ ਬਾਹਰ ਭੇਜ ਦੇਵੋ। ਪੰਜਾਬ ਖਾਲੀ ਕਰਾਤਾ ਇਹਨਾਂ ਨੇ। ਪੰਜਾਬ ਨੂੰ ਬਿਹਾਰੀਆਂ ਦੀ, ਯੂਪੀ ਵਾਲਿਆਂ ਦੀ ਇੱਕ ਜਗ੍ਹਾ ਬਣਾ ਦਿੱਤਾ। ਪੰਜਾਬ ਦੇ ਜਵਾਕ ਬਾਹਰ ਚਲੇ ਗਏ। ਪੰਜਾਬ ਦੀ ਉਹ ਵੈਕਮ ਨੂੰ ਘੱਟ ਕਰਨ ਦੇ ਲਈ ਉੱਥੋਂ ਲੋਕ ਆ ਕੇ ਪੰਜਾਬ 'ਚ ਰਹਿਣੇ ਸ਼ੁਰੂ ਕਰ ਦਿੱਤੇ। ਦੇਖੋ ਤੁਸੀਂ ਡੈਮੋਗ੍ਰਾਫੀ ਦੇ ਹਿਸਾਬ ਦੇ ਨਾਲ ਵੀ ਪੰਜਾਬ ਦਾ ਕਿੰਨਾ ਨੁਕਸਾਨ ਕੀਤਾ ਇਹਨਾਂ ਨੇ। ਹੁਣ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਦੇਖੋ ਕਿੰਨੇ ਵਾਅਦੇ ਕੀਤੇ ਤੇ ਇੱਕ ਇੱਕ ਕਰਕੇ ਹਰੇਕ ਵਾਅਦੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਖਰੀ ਉਤਰ ਰਹੀ ਹੈ। ਜਿਹੜਾ ਹੁਣ ਕੱਲ ਇੱਕ ਪ੍ਰੋਗਰਾਮ ਹੋਇਆ ਪਿੰਡ ਕਿੱਲੀ ਚਹਿਲ ਦੇ ਵਿੱਚ, ਐਡੀ ਵੱਡੀ ਰੈਲੀ, ਐਡੀ ਵਿਸ਼ਾਲ ਰੈਲੀ ਮੈਂ ਤਾਂ ਪੰਜਾਬ ਦੇ ਵਿੱਚ ਕਿਤੇ ਹੁੰਦੀ ਨਹੀਂ ਦੇਖੀ। ਸਿੱਧਾ ਹਿਸਾਬ ਹੈ, ਇੱਕ ਮੈਸੇਜ ਹੈ ਕਿ ਜਿਹੜੇ ਲੋਕ ਨਸ਼ਾ ਕਰਦੇ ਆ, ਜਿਹੜੇ ਲੋਕ ਨਸ਼ਾ ਵੇਚਦੇ ਆ, ਉਹਨਾਂ ਤੇ ਕਾਰਵਾਈ ਕੱਲੀ ਪੁਲਿਸ ਨਹੀਂ, ਕੱਲੀ ਸਰਕਾਰ ਨਹੀਂ, ਲੋਕ ਵੀ ਕਰਨਗੇ। ਸਿੱਧੇ ਤੌਰ ਤੇ ਹਰ ਪਿੰਡ ਦੇ ਵਿੱਚ 15-15, 20-20 ਜਣਿਆਂ ਦਾ ਇੱਕ ਗਰੁੱਪ, ਜਿਹੜਾ ਡਿਫੈਂਸ ਕਮੇਟੀ ਹੋਊਗੀ, ਵਿਲੇਜ ਡਿਫੈਂਸ ਕਮੇਟੀ ਹੋਊਗੀ, ਵਾਰਡ ਡਿਫੈਂਸ ਕਮੇਟੀ ਹੋਊਗੀ, ਉਹ ਡਿਫੈਂਸ ਕਮੇਟੀ ਸਰਕਾਰ ਦੇ ਨਾਲ ਮਿਲ ਕੇ ਸਿੱਧੇ ਤੌਰ ਤੇ ਕੰਮ ਕਰੂਗੀ। ਜਿਹੜੇ ਲੋਕ ਕਹਿੰਦੇ ਸੀ ਨਸ਼ਾ ਖਤਮ ਨਹੀਂ ਹੋਣਾ, ਹੁਣ ਤੁਸੀਂ ਆਸੇ-ਪਾਸੇ ਦੇ ਘਰਾਂ ਦੇ ਵਿੱਚ ਜਿੱਥੇ ਤੁਹਾਡੇ ਏਰੀਏ ਦੇ ਵਿੱਚ ਨਸ਼ਾ ਵਿਕਦਾ ਸੀ, ਉੱਥੇ ਪੁੱਛ ਕੇ ਦੇਖਿਓ ਕਿ ਗੱਲ ਕਿੱਥੇ ਖੜੀ ਹੈ। ਸਰਕਾਰ ਨੇ ਇੱਕ ਐਪ ਲਾਂਚ ਕੀਤੀ ਹੈ। ਕੋਈ ਵੀ ਬੰਦਾ ਉਸ ਐਪ ਦੇ ਵਿੱਚ ਜਿੱਥੇ ਨਸ਼ਾ ਵਿਕਦਾ ਹੈ, ਉਹ ਇਨਫੋਰਮੇਸ਼ਨ ਸ਼ੇਅਰ ਕਰ ਸਕਦਾ ਹੈ। ਉਹ ਇਨਫੋਰਮੇਸ਼ਨ ਗੁਪਤ ਰੱਖੀ ਜਾਊਗੀ। ਉਹ ਇਨਫੋਰਮੇਸ਼ਨ ਦੇ ਜ਼ਰੀਏ ਸਰਕਾਰ ਉੱਤੋਂ ਕਾਰਵਾਈ ਕਰੂਗੀ। ਇੱਕ ਇਹ 'ਚ ਵਧੀਆ ਗੱਲ ਕੀ ਹੈ ਵੀ ਕਈ ਵਾਰੀ ਕੀ ਹੁੰਦਾ ਹੈ ਕਿ ਜਿਹੜੀ ਲੋਕਲ ਪੁਲਿਸ ਆ, ਤੁਹਾਨੂੰ ਪਤਾ ਹੈ ਕਿ ਪੁਲਿਸ ਦਾ ਕਿਰਦਾਰ ਆ ਜਿਹੜਾ ਇੰਨਾ ਵਧੀਆ ਹੈ ਨਹੀਂ। ਲੋਕਲ ਪੁਲਿਸ ਜਿਹੜੇ ਅਪਰਾਧੀ ਲੋਕ ਆ, ਉਹਨਾਂ ਨਾਲ ਮਿਲ ਜਾਂਦੀ ਹੈ, ਜਿਹੜੇ ਲੋਕ ਨਸ਼ਾ ਵੇਚਦੇ ਉਹਨਾਂ ਨਾਲ ਮਿਲ ਜਾਂਦੀ ਹੈ। ਕਿਉਂ? ਉਹਨਾਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਛੱਡ ਦਿੰਦੀ ਹੈ। ਸਰਕਾਰ ਨੇ ਕੀ ਕੀਤਾ, ਭਗਵੰਤ ਮਾਨ ਸਰਕਾਰ ਨੇ ਕੀ ਕੀਤਾ ਵੀ ਜੇ ਤੁਸੀਂ ਉਹ ਚ ਮੈਸੇਜ ਪਾਤਾ, ਲੋਕਲ ਪੁਲਿਸ ਨਹੀਂ ਆਈ ਜਾਂ ਮਿਲੀ ਹੋਈ ਹੈ ਤੁਹਾਨੂੰ ਲੱਗਦਾ, ਫਿਰ ਉੱਤੋਂ ਪੁਲਿਸ ਆਊਗੀ ਐਸਟੀਐਫ। ਉਹ ਪੁਲਿਸ ਆ ਕੇ ਸਿੱਧੇ ਤੌਰ ਤੇ ਉਹਨਾਂ ਨੂੰ ਚੱਕ ਕੇ ਲਿਜਾਊਗੀ, ਨਾਲੇ ਲੋਕਲ ਪੁਲਿਸ ਤੇ ਬਣਦੀ ਕਾਰਵਾਈ ਹੋਊਗੀ, ਉਹਨਾਂ ਦੀ ਪੁੱਛ ਪਨਾਹੀ ਹੋਊਗੀ ਕਿ ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ। ਹੁਣ ਮੈਂ ਇੱਕ ਨਾਂ ਨਹੀਂ ਲੈਂਦਾ, ਚਲੋ ਐਸਐਚਓ ਹੈ, ਇੱਕ ਮੀਟਿੰਗ ਤੇ ਅਸੀਂ ਨਸ਼ੇ ਤੇ ਗੱਲ ਕਰ ਰਹੇ ਸੀ ਕਿ ਲੋਕ ਵੀ ਇਕੱਠੇ ਸੀ ਉੱਥੇ, ਤੇ ਉਹ ਪਤਾ ਵਾ ਲੋਕਾਂ ਨੂੰ ਕੀ ਕਹਿ ਰਿਹਾ ਸੀ? ਕਹਿੰਦਾ ਤੁਸੀਂ ਨਾ ਉਹ ਐਪ 'ਚ ਜਾਂ ਉੱਥੇ ਮੈਸੇਜ ਨਾ ਦਿਆ ਕਰੋ, ਸਿੱਧਾ ਮੈਸੇਜ ਨਾ ਦਿਆ ਕਰੋ, ਤੁਸੀਂ ਸਾਨੂੰ ਦੱਸਿਆ ਕਰੋ, ਅਸੀਂ 15 ਮਿੰਟ ਦੇ ਵਿੱਚ ਵਿੱਚ ਕਾਰਵਾਈ ਕਰਾਂਗੇ। ਪਰ ਮੈਂ ਲੋਕਾਂ ਨੂੰ ਬੇਨਤੀ ਕਰਦਾ ਸਾਥੀਓ, ਜੇ ਤੁਸੀਂ ਇਹਨਾਂ ਨੂੰ ਦੱਸੋਗੇ ਫਿਰ ਉਹੀ ਕੰਮ ਰਹਿਣਾ। ਤੁਸੀਂ ਸਿੱਧਾ ਐਪ ਤੇ ਜਾਓ, ਐਪ 'ਚ ਆਪਦਾ ਜੋ ਵੀ ਕੰਪਲੇਂਟ ਆ ਲਿਖੋ। ਜੇ ਤੁਸੀਂ ਇਹਨਾਂ ਨੂੰ ਦੱਸੋਗੇ ਫਿਰ ਉਹੀ ਗੱਲ ਆ ਜਾਂਦੀ ਹੈ ਵਿੱਚ ਕਿ ਇਹਨਾਂ ਨੇ ਪਤਾ ਨਹੀਂ ਕਿਹਨੂੰ ਕਿਹਨੂੰ ਤੁਹਾਡੀ ਇਨਫੋਰਮੇਸ਼ਨ ਦੇ ਦੇਣੀ ਵੀ ਫਲਾਣੇ ਦਾ ਫੋਨ ਆਇਆ ਸੀਗਾ, ਠੀਕ ਹੈ। ਸੋ ਆਪਾਂ ਇਹ ਚੀਜ਼ ਨਹੀਂ ਚਾਹੁੰਦੇ, ਆਪਾਂ ਸਮਾਜ ਦੇ ਵਿੱਚ ਵਿਗਾੜ ਨਹੀਂ ਚਾਹੁੰਦੇ। ਤੁਸੀਂ ਸਰਕਾਰੀ ਐਪ ਆ ਜਿਹੜੀ ਪ੍ਰੋਪਰ ਤਰੀਕੇ ਨਾਲ ਸਰਕਾਰ ਨੇ ਇਸੇ ਲਈ ਬਣਾਈ ਗਈ ਹੈ, ਉਹਦੀ ਵਰਤੋਂ ਕਰਕੇ ਇਨਫੋਰਮੇਸ਼ਨ ਦਿਓ। ਨਾਲੇ ਲੋਕਲ ਪੁਲਿਸ ਦੀ ਰਿਸ਼ਵਤਖੋਰੀ ਘਟੂਗੀ। ਜੇ ਰਿਸ਼ਵਤਖੋਰੀ ਘਟੂਗੀ ਤਾਂ ਨਸ਼ਾ ਪੰਜਾਬ ਚੋਂ ਹਟੂਗਾ, ਜਿਹੜੇ ਵੇਚਦੇ ਨੇ ਉਹਨਾਂ ਤੇ ਕਾਰਵਾਈ ਹੋਊਗੀ। ਇਹਨਾਂ ਨੂੰ ਆਪ ਦਾ ਵੀ ਡਰ ਰਹੂਗਾ ਜਾਣ ਦਾ, ਵਰਦੀਆਂ ਦਾ ਡਰ ਰਹੂਗਾ, ਵਰਦੀਆਂ ਲਹਿਣ ਦਾ, ਵੀ ਜੇ ਅਸੀਂ ਕਾਰਵਾਈ ਨਾ ਕੀਤੀ ਸਾਡੀ ਵਰਦੀ ਤੇ ਵੀ ਗੱਲ ਆ ਸਕਦੀ ਹੈ। ਸੋ ਮੈਂ ਗੱਲ ਕਰ ਰਿਹਾ ਸੀ ਕਿ ਇਹ ਪੁਰਾਣੀਆਂ ਸਰਕਾਰਾਂ ਤੇ ਹੁਣ ਵਾਲੀ ਨੀਤੀ ਤੇ ਨੀਤ ਦੇ ਵਿੱਚ ਫਰਕ। ਭਗਵੰਤ ਸਿੰਘ ਮਾਨ ਦੀ ਨੀਤ ਇਹੀ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਰੰਗਲਾ ਪੰਜਾਬ ਬਣਾਉਣਾ ਹੈ, ਨੌਕਰੀਆਂ ਦੇਣੀਆਂ ਤੇ ਪੰਜਾਬ ਨੂੰ ਇੱਕ ਭਾਰਤ ਦਾ ਅਵਲ ਨੰਬਰ ਦਾ ਸੂਬਾ ਜਿਹੜਾ ਪਹਿਲਾਂ ਕਿਤੇ ਰਿਹਾ ਸੀ ਉਹ ਬਣਾਉਣਾ। ਸੋ ਤੁਸੀਂ ਸਾਰਿਆਂ ਨੇ ਸਾਥ ਦੇਣਾ, ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਰਹੇਗੀ। ਆਮ ਪਬਲਿਕ, ਜਿਵੇਂ ਹੁਣ ਹਰ ਪਿੰਡ ਦੇ ਵਿੱਚੋਂ ਡਿਫੈਂਸ ਕਮੇਟੀਆਂ ਬਣੀਆਂ, ਉਹ ਡਿਫੈਂਸ ਕਮੇਟੀਆਂ ਆਪਦੇ ਤਰੀਕੇ ਨਾਲ ਕਾਰਵਾਈ ਕਰ ਰਹੀਆਂ, ਤੇ ਤੁਸੀਂ ਸਾਰਿਆਂ ਨੇ, ਆਮ ਬੰਦਿਆਂ ਨੇ, ਆਮ ਨਾਗਰਿਕਾਂ ਨੇ ਵੀ ਇਸ ਚੀਜ਼ ਦਾ ਸਹਿਯੋਗ ਕਰਨਾ ਹੈ। ਬਹੁਤ ਬਹੁਤ ਧੰਨਵਾਦ।